ਆਹ ਦੇਖੋ ਜੀ ਕੋਹਲੀ ਸਵੀਟ ਦੀ, ਆਹ ਦੇਖੋ ਜੀ ਕੋਹਲੀ ਸਵੀਟ ਦੀ ਦਹੀਂ ਵਾਲੇ ਗੋਲ ਗੱਪੇ ਤੇ ਕੀੜਾ ਕਿਹੋ ਜਿਹਾ ਨਿਕਲਿਆ। ਆਹ ਦੇਖੋ ਜੀ ਕੋਹਲੀ ਸਵੀਟ ਦੀ ਦਹੀਂ ਵਾਲੇ ਗੋਲ ਗੱਪੇ ਤੇ ਕੀੜਾ ਕਿਹੋ ਜਿਹਾ ਨਿਕਲਿਆ।
ਦੋਸਤੋ, ਇੱਕ ਤਾਂ ਗਰਮੀ ਅਤੇ ਮੌਸਮ ਦੀ ਪੈ ਰਹੀ ਹੈ ਆਮ ਲੋਕਾਂ ਨੂੰ ਮਾਰ, ਪਰ ਦੂਸਰਾ ਹੁਣ ਤੁਹਾਨੂੰ ਖਾਣ ਪੀਣ ਦੀਆਂ ਚੀਜ਼ਾਂ ਲਈ ਵੀ ਪੂਰਾ ਰੱਖਣਾ ਪਵੇਗਾ ਧਿਆਨ, ਤਾਂ ਜੋ ਤੁਸੀਂ ਰਹਿ ਸਕੋ ਤੰਦਰੁਸਤ। Aone punjabi tv ਨੇ ਕਈ ਸ਼ਹਿਰਾਂ ਦੀਆਂ ਪਹਿਲਾਂ ਖਾਣ ਪੀਣ ਦੀਆਂ ਵਸਤਾਂ ਦੇ ਵਿੱਚ ਗੰਦਗੀ ਦੀਆਂ ਤਸਵੀਰਾਂ ਅਤੇ ਵੀਡੀਓ ਨਸ਼ਰ ਕੀਤੀਆਂ ਹਨ, ਪਰ ਫਿਰ ਵੀ ਕਈ ਦੁਕਾਨਦਾਰ ਅਜਿਹੇ ਹਨ ਜੋ ਕਿ ਧਿਆਨ ਦੇ ਹੀ ਨਹੀਂ ਰਹੇ ਅਤੇ ਲੋਕਾਂ ਦੀ ਸਿਹਤ ਨਾਲ ਕਰ ਰਹੇ ਨੇ ਖਿਲਵਾੜ। ਅਜੇ ਤੁਹਾਨੂੰ ਵੀਡੀਓ ਦਿਖਾਉਂਦੇ ਹਾਂ, ਇਹ ਹੈ ਪਟਿਆਲਾ ਦੀ ਕੋਹਲੀ ਸਵੀਟਸ ਜੋ ਕਿ ਤ੍ਰਿਪੜੀ ਸਥਿਤ ਹੈ। ਇੱਕ ਪਰਿਵਾਰਕ ਦੇ ਮੈਂਬਰ ਜਦੋਂ ਉੱਥੇ ਗੋਲਗੱਪੇ ਖਾਣ ਜਾਂਦੇ ਹਨ, ਪਰ ਉਹ ਹੈਰਾਨ ਹੋ ਗਏ, ਗੋਲਗੱਪੇ ਦੇ ਵਿੱਚੋਂ ਤਾਂ ਕੀੜਾ ਨਿਕਲਿਆ ਆ। ਪਰ ਦੋਸਤੋ, ਗਨੀਮਤ ਇਹ ਰਹੀ ਕਿ ਇਹ ਪਰਿਵਾਰਿਕ ਮੈਂਬਰਾਂ ਨੇ ਇਸ ਕੀੜੇ ਨੂੰ ਪਹਿਲਾਂ ਹੀ ਦੇਖ ਲਿਆ ਤਾਂ ਇਹ ਬਚ ਗਏ, ਨਹੀਂ ਤਾਂ ਇਹਨਾਂ ਨਾਲ ਹੋ ਸਕਦਾ ਸੀ ਕੋਈ ਵੱਡਾ ਹਾਦਸਾ। ਇਸ ਤੋਂ ਤਾਂ ਐਂ ਲੱਗਦਾ ਵੀ ਸ਼ਾਇਦ ਕੋਹਲੀ ਸਵੀਟ ਤ੍ਰਿਪੜੀ ਵਾਲੇ ਜਿਹੜੇ ਉਹਨਾਂ ਨੇ ਆਪਣੇ ਕਾਰੀਗਰ ਰੱਖੇ ਹੋਏ ਨੇ, ਜਿਹੜੇ ਉੱਥੇ ਸਰਵ ਕਰਦੇ ਨੇ, ਉਹਨਾਂ ਨੂੰ ਤਨਖਾਹਾਂ ਨਹੀਂ ਦੇ ਰਹੇ, ਤਾਂ ਉਹ ਕਰਮਚਾਰੀ ਆਪਣੇ ਕੰਮ ਵੱਲ ਧਿਆਨ ਨਹੀਂ ਦਿੰਦੇ। ਪਰ ਹੁਣ ਦੇਖਣਾ ਇਹ ਹੈ ਕਿ ਇੰਨੀ ਵੱਡੀ ਨਾਮੀ ਦੁਕਾਨ ਕੋਹਲੀ ਸਵੀਟਸ ਜਿਹੜੀ ਤ੍ਰਿਪੜੀ ਸਥਿਤ ਹੈ, ਬਹੁਤ ਨਾਮ ਚੱਲਦਾ ਹੈ, ਕੀ ਇਸ ਦੇ ਉੱਪਰ ਪ੍ਰਸ਼ਾਸਨ ਕੋਈ ਕਾਰਵਾਈ ਕਰੇਗਾ ਜਾਂ ਨਹੀਂ? ਕਾਰਵਾਈ ਹੋਣੀ ਚਾਹੀਦੀ ਹੈ ਦੋਸਤੋ, ਕਿਉਂਕਿ ਲੋਕਾਂ ਦੀ ਸਿਹਤ ਨਾਲ ਹੋ ਰਿਹਾ ਖਿਲਵਾੜ। ਜੇਕਰ ਪ੍ਰਸ਼ਾਸਨ ਕਾਰਵਾਈ ਨਹੀਂ ਕਰਦਾ ਤਾਂ ਵੀ ਸਮਝ ਲਿਓ ਕਿ ਕੋਹਲੀ ਸਵੀਟ ਤ੍ਰਿਪੜੀਆਂ ਦੀ ਪ੍ਰਸ਼ਾਸਨ ਨਾਲ ਮਿਲੀ ਭੁਗਤ ਪੂਰੀ ਹੈ। ਕਾਰਵਾਈ ਹੋਏਗੀ ਜਾਂ ਨਹੀਂ, ਇਹਦੀ ਸਭ ਤੋਂ ਪਹਿਲਾਂ ਤੁਹਾਨੂੰ ਅਪਡੇਟ ਦੇਵੇਗਾ aone punjabi tv.
ਆਹ ਦੇਖੋ ਜੀ ਕੋਹਲੀ ਸਵੀਟ ਦੀ, ਆਹ ਦੇਖੋ ਜੀ ਕੋਹਲੀ ਸਵੀਟ ਦੀ ਦਹੀਂ ਵਾਲੇ ਗੋਲ ਗੱਪੇ ਤੇ ਕੀੜਾ ਕਿਹੋ ਜਿਹਾ ਨਿਕਲਿਆ। ਆਹ ਦੇਖੋ ਜੀ ਕੋਹਲੀ ਸਵੀਟ ਦੀ ਦਹੀਂ ਵਾਲੇ ਗੋਲ ਗੱਪੇ ਤੇ ਕੀੜਾ ਕਿਹੋ ਜਿਹਾ ਨਿਕਲਿਆ।
ਦੋਸਤੋ, ਇੱਕ ਤਾਂ ਗਰਮੀ ਅਤੇ ਮੌਸਮ ਦੀ ਪੈ ਰਹੀ ਹੈ ਆਮ ਲੋਕਾਂ ਨੂੰ ਮਾਰ, ਪਰ ਦੂਸਰਾ ਹੁਣ ਤੁਹਾਨੂੰ ਖਾਣ ਪੀਣ ਦੀਆਂ ਚੀਜ਼ਾਂ ਲਈ ਵੀ ਪੂਰਾ ਰੱਖਣਾ ਪਵੇਗਾ ਧਿਆਨ, ਤਾਂ ਜੋ ਤੁਸੀਂ ਰਹਿ ਸਕੋ ਤੰਦਰੁਸਤ। Aone punjabi tv ਨੇ ਕਈ ਸ਼ਹਿਰਾਂ ਦੀਆਂ ਪਹਿਲਾਂ ਖਾਣ ਪੀਣ ਦੀਆਂ ਵਸਤਾਂ ਦੇ ਵਿੱਚ ਗੰਦਗੀ ਦੀਆਂ ਤਸਵੀਰਾਂ ਅਤੇ ਵੀਡੀਓ ਨਸ਼ਰ ਕੀਤੀਆਂ ਹਨ, ਪਰ ਫਿਰ ਵੀ ਕਈ ਦੁਕਾਨਦਾਰ ਅਜਿਹੇ ਹਨ ਜੋ ਕਿ ਧਿਆਨ ਦੇ ਹੀ ਨਹੀਂ ਰਹੇ ਅਤੇ ਲੋਕਾਂ ਦੀ ਸਿਹਤ ਨਾਲ ਕਰ ਰਹੇ ਨੇ ਖਿਲਵਾੜ।
ਅਜੇ ਤੁਹਾਨੂੰ ਵੀਡੀਓ ਦਿਖਾਉਂਦੇ ਹਾਂ। ਇਹ ਹੈ ਪਟਿਆਲਾ ਦੀ ਕੋਹਲੀ ਸਵੀਟਸ, ਜੋ ਕਿ ਤ੍ਰਿਪੜੀ ਸਥਿਤ ਹੈ। ਇੱਕ ਪਰਿਵਾਰਕ ਦੇ ਮੈਂਬਰ ਜਦੋਂ ਉੱਥੇ ਗੋਲਗੱਪੇ ਖਾਣ ਜਾਂਦੇ ਹਨ, ਪਰ ਉਹ ਹੈਰਾਨ ਹੋ ਗਏ, ਗੋਲਗੱਪੇ ਦੇ ਵਿੱਚੋਂ ਤਾਂ ਕੀੜਾ ਨਿਕਲਿਆ ਆ। ਪਰ ਦੋਸਤੋ, ਗਨੀਮਤ ਇਹ ਰਹੀ ਕਿ ਇਹ ਪਰਿਵਾਰਿਕ ਮੈਂਬਰਾਂ ਨੇ ਇਸ ਕੀੜੇ ਨੂੰ ਪਹਿਲਾਂ ਹੀ ਦੇਖ ਲਿਆ, ਤਾਂ ਇਹ ਬਚ ਗਏ, ਨਹੀਂ ਤਾਂ ਇਹਨਾਂ ਨਾਲ ਹੋ ਸਕਦਾ ਸੀ ਕੋਈ ਵੱਡਾ ਹਾਦਸਾ। ਇਸ ਤੋਂ ਤਾਂ ਐਂ ਲੱਗਦਾ ਹੈ ਵੀ ਸ਼ਾਇਦ ਕੋਹਲੀ ਸਵੀਟ ਤ੍ਰਿਪੜੀ ਵਾਲੇ ਜਿਹੜੇ ਉਹਨਾਂ ਨੇ ਆਪਣੇ ਕਾਰੀਗਰ ਰੱਖੇ ਹੋਏ ਨੇ, ਜਿਹੜੇ ਉੱਥੇ ਸਰਵ ਕਰਦੇ ਨੇ, ਉਹਨਾਂ ਨੂੰ ਤਨਖਾਹਾਂ ਨਹੀਂ ਦੇ ਰਹੇ, ਤਾਂ ਉਹ ਕਰਮਚਾਰੀ ਆਪਣੇ ਕੰਮ ਵੱਲ ਧਿਆਨ ਨਹੀਂ ਦਿੰਦੇ। ਪਰ ਹੁਣ ਦੇਖਣਾ ਇਹ ਹੈ ਕਿ ਇੰਨੀ ਵੱਡੀ ਨਾਮੀ ਦੁਕਾਨ ਕੋਹਲੀ ਸਵੀਟਸ, ਜਿਹੜੀ ਤ੍ਰਿਪੜੀ ਸਥਿਤ ਹੈ, ਬਹੁਤ ਨਾਮ ਚੱਲਦਾ ਹੈ, ਕੀ ਇਸ ਦੇ ਉੱਪਰ ਪ੍ਰਸ਼ਾਸਨ ਕੋਈ ਕਾਰਵਾਈ ਕਰੇਗਾ ਜਾਂ ਨਹੀਂ? ਕਾਰਵਾਈ ਹੋਣੀ ਚਾਹੀਦੀ ਹੈ ਦੋਸਤੋ, ਕਿਉਂਕਿ ਲੋਕਾਂ ਦੀ ਸਿਹਤ ਨਾਲ ਹੋ ਰਿਹਾ ਖਿਲਵਾੜ। ਜੇਕਰ ਪ੍ਰਸ਼ਾਸਨ ਕਾਰਵਾਈ ਨਹੀਂ ਕਰਦਾ ਤਾਂ ਵੀ ਸਮਝ ਲਿਓ ਕਿ ਕੋਹਲੀ ਸਵੀਟ ਤ੍ਰਿਪੜੀਆਂ ਦੀ ਪ੍ਰਸ਼ਾਸਨ ਨਾਲ ਮਿਲੀ ਭੁਗਤ ਪੂਰੀ ਹੈ। ਕਾਰਵਾਈ ਹੋਏਗੀ ਜਾਂ ਨਹੀਂ, ਇਹਦੀ ਸਭ ਤੋਂ ਪਹਿਲਾਂ ਤੁਹਾਨੂੰ ਅਪਡੇਟ ਦੇਵੇਗਾ Aone punjabi TV.